ਸੱਜਣੋ, ਆਹ ਬਾਈ ਦਾ ਨਾ ਕੁਦਰਤ ਨਾਲ ਪਿਆਰ ਵੇਖ ਕੇ ਧਰਮ ਨਾਲ ਮੇਰਾ ਤਾਂ ਚਿੱਤ ਬਾਗੋ ਬਾਗ ਹੋ ਗਿਆ। ਇਹ ਬਾਈ ਸੱਜਣੋ ਸਾਡੇ ਪਿੰਡਾਂ ਵੱਲ ਦਾ ਤੇ ਬਾਈ ਦਾ ਜੱਦੀ ਪਿੰਡ ਆ ਸੱਜਣੋ ਹਰੀਨੌ, ਜਿਹੜਾ ਕੋਟਕਪੂਰੇ ਤੋਂ ਛੇ ਕੁ ਕਿਲੋਮੀਟਰ ਵਾਟ ਦੂਰੀ ਤੇ ਸਥਿਤ ਆ। ਤੇ ਸੱਜਣੋ, ਬਾਈ ਨੇ ਨਾ ਕਾਟੋ ਦਾ ਬੱਚਾ ਪਾਲਿਆ ਇੱਕ, ਤੇ ਬਾਈ ਨੇ ਦੱਸਿਆ, ਕਹਿੰਦਾ ਕਾਟੋ ਨੇ ਆਲ੍ਹਣਾ ਪਾ ਕੇ ਨਾ ਨਿੰਮ ਤੇ ਤੇ ਇਹ ਬੱਚੇ ਕੱਢੇ ਸੀ ਤੇ ਹਵਾ ਦਾ ਬੁੱਲਾ ਆਇਆ, ਤੇ ਕਹਿੰਦਾ ਜਦੋਂ ਹਵਾ ਦਾ ਬੁੱਲਾ ਆਇਆ ਤੇ ਬੱਚਾ ਥੱਲੇ ਡਿੱਗ ਪਿਆ, ਤੇ ਕਹਿੰਦਾ ਮੈਂ ਕੁਦਰਤੀ ਕਹਿੰਦਾ ਪਸ਼ੂ ਬੰਨ੍ਹੀ ਜਾਂਦਾ ਸੀ ਤੇ ਕਹਿੰਦਾ ਮੇਰੇ ਜਮਾਂ ਆ ਕੇ ਪੈਰਾਂ 'ਚ ਡਿੱਗਿਆ। ਕਹਿੰਦਾ ਫਿਰ ਮੈਂ ਰੂੰ ਦੀ ਬੱਤੀ ਬਣਾ ਕੇ ਤੇ ਇਹਨੂੰ ਦੁੱਧ ਦੁੱਧ ਪਿਆਉਣ ਲੱਗਿਆ, ਤੇ ਹੌਲੀ ਹੌਲੀ ਜਿਵੇਂ ਇਹ ਵੱਡਾ ਹੁੰਦਾ ਗਿਆ ਤੇ ਕਹਿੰਦਾ ਫਿਰ ਮੈਂ ਇਹਨੂੰ ਬਦਾਮ ਖਵਾਉਣੇ ਸ਼ੁਰੂ ਕਰਤੇ, ਤੇ ਫਿਰ ਕਹਿੰਦਾ ਹੌਲੀ ਹੌਲੀ ਰੋਟੀ ਦੀ ਟੁਕੜੀ ਪਾਉਣ ਲੱਗ ਗਿਆ ਤੇ ਫਿਰ ਖਾਣ ਲੱਗ ਗਿਆ ਇਹ ਸੱਜਣੋ। ਤੇ ਬਾਈ ਨੇ ਬੜੇ ਪਿਆਰ ਨਾਲ ਇਹਦਾ ਨਾਮ ਅਰਜਨ ਰੱਖਿਆ। ਤੇ ਸੱਜਣੋ, ਇਹ ਕਿਸੇ ਹੋਰ ਕੋਲ ਨਹੀਂ ਜਾਂਦਾ, ਬਾਈ ਦੇ ਕਦੇ ਜੇਬ 'ਚ ਸੌਂ ਜਾਂਦਾ ਤੇ ਕਦੇ ਬਾਈ ਦੇ ਇਹ ਝੱਗਾ ਖੋਲ੍ਹ ਕੇ ਤੇ ਅੰਦਰ ਵੜ ਜਾਂਦਾ ਤੇ ਉੱਥੇ ਜਾ ਕੇ ਪੈ ਜਾਂਦਾ ਜਦੋਂ ਕਿਤੇ ਬਾਈ ਬੈਠਾ ਪਿਆ ਹੋਵੇ। ਤੇ ਆਪਦੀ ਮਾਂ ਬਣਾਈ ਆ ਬਾਈ ਨੂੰ ਇਹਨੇ ਬੱਚੇ ਨੇ। ਤੇ ਧਰਮ ਨਾਲ ਇਹੋ ਜਿਹੀ ਰੱਬੀ ਰੂਹ ਯਾਰ ਸੱਜਣੋ, ਕਰਮ ਵਾਲਾ ਬੰਦਾ ਹੁੰਦਾ ਜਿਹੜਾ ਕੁਦਰਤ ਦੀ ਸੇਵਾ ਲੈਂਦਾ।